ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਉਹ ਪਵਿੱਤਰ ਧਰਤੀ ਰਾੜਾ ਸਾਹਿਬ ਦੀ, ਜਿੱਥੇ ਮੇਰੇ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਭਗਤੀ ਕਰਿਆ ਕਰਦੇ ਸੀ। ਇੱਥੇ ਪਹੁੰਚਣ ਦੇ ਲਈ ਸਭ ਤੋਂ ਪਹਿਲਾਂ ਤੁਸੀਂ ਖੰਨਾ ਪਾਇਲ ਰੋਡ ਦੇਖ ਸਕਦੇ ਹੋ। ਇਹ ਰੋਡ ਨੂੰ ਕ੍ਰਾਸ ਕਰਕੇ ਅੱਗੇ ਇੱਕ ਸਿੱਧਾ ਰੋਡ ਆਏਗਾ। ਬਾਜ਼ਾਰ ਨੂੰ ਲੰਘਦੇ ਹੋਏ ਆਪਾਂ ਉੱਥੇ ਪਹੁੰਚਾਂਗੇ। ਇਹ ਉਹ ਪਵਿੱਤਰ ਧਰਤੀ ਆ ਜਿੱਥੇ ਮੇਰੇ ਬਾਬਾ ਜੀ ਭਗਤੀ ਕਰਿਆ ਕਰਦੇ ਸੀ। ਇਹ ਨਾਮ ਖੂਹੀ ਸਾਹਿਬ। ਬਹੁਤ ਹੀ ਜ਼ਿਆਦਾ ਸੰਗਤ ਆਪਣੇ ਦਰਸ਼ਨ ਕਰਨ ਆਉਂਦੀ ਆ। ਅੱਜ ਆਪਾਂ ਤੁਹਾਨੂੰ ਵੀ ਕਰਵਾਵਾਂਗੇ। ਆਪਾਂ ਰੋਡ ਨੂੰ ਕ੍ਰਾਸ ਕਰਦੇ ਹੋਏ ਅੱਗੇ ਜਾ ਰਹੇ ਹਾਂ। ਅੱਗੇ ਜਾ ਕੇ ਸਾਰਾ ਬਾਜ਼ਾਰ ਲੰਘ ਕੇ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਜਦੋਂ ਆਪਾਂ ਬਾਜ਼ਾਰ ਲੰਘਦੇ ਹਾਂ, ਬਾਜ਼ਾਰ ਲੰਘ ਕੇ ਖੇਤ ਆਉਣਗੇ, ਖੇਤ ਤੋਂ ਅੱਗੇ ਇੱਕ ਗੇਟ ਆਏਗਾ। ਤੁਹਾਨੂੰ ਮੈਂ ਦੱਸ ਦਿੰਦੀ ਹਾਂ, ਖੂਹੀ ਸਾਹਿਬ ਦੇ ਦਰਸ਼ਨ ਕਰਨ ਸਵੇਰੇ 9 ਵਜੇ ਤੋਂ 11 ਵਜੇ ਤੇ ਸ਼ਾਮ ਨੂੰ 4 ਵਜੇ ਤੋਂ 5:30 ਵਜੇ ਤੱਕ। ਤੇ ਐਤਵਾਰ ਨੂੰ, ਸੰਡੇ ਨੂੰ ਆਲਮੋਸਟ ਸਾਰਾ ਦਿਨ ਜਿਹੜਾ ਇਹ ਖੂਹੀ ਸਾਹਿਬ ਖੁੱਲ੍ਹਾ ਰਹਿੰਦਾ। ਹੁਣ ਆਪਾਂ ਸਾਰਾ ਰੋਡ ਕ੍ਰੋਸ ਕਰਦੇ ਹੋਏ ਅੱਗੇ ਜਾ ਰਹੇ ਹਾਂ। ਅੱਗੇ ਜਾ ਕੇ ਤੁਸੀਂ ਦੇਖ ਸਕਦੇ ਹੋ ਖੇਤ ਆ ਜਾਂਦੇ ਨੇ। ਖੇਤ ਆਉਣ ਤੋਂ ਬਾਅਦ ਆਪਣੇ ਜਿਹੜੇ ਤੁਸੀਂ ਮੇਰੇ ਰਾਈਟ ਹੈਂਡ ਸਾਈਡ ਖੇਤ ਦੇਖਦੇ ਹੋ ਤੇ ਲੈਫਟ ਹੈਂਡ ਸਾਈਡ ਜਿਹੜਾ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਆ। ਦੇਖੋ, ਇਹ ਗੇਟ ਖੂਹੀ ਸਾਹਿਬ ਜਾਣ ਵਾਲਾ। ਇੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ, ਜੋ ਤੁਹਾਨੂੰ ਬਿਲਕੁਲ ਸਾਹਮਣੇ ਗੁਰਦੁਆਰਾ ਸਾਹਿਬ ਦਾ ਗੇਟ ਦਿਖੇਗਾ ਤੇ ਇੱਧਰ ਤੁਹਾਨੂੰ ਖੂਹੀ ਸਾਹਿਬ ਦਾ ਗੇਟ ਦਿਖੇਗਾ। ਹੁਣ ਆਪਾਂ ਅੱਗੇ ਜਾਂਦੇ ਹਾਂ। ਅੱਗੇ ਜਾ ਕੇ ਜੋ ਤੁਸੀਂ ਸਿੱਧਾ ਅੱਗੇ ਜਾਵੋਗੇ, ਤੁਹਾਨੂੰ ਇੱਕ ਹੋਰ ਜਿਹੜੀ ਛੋਟੀ ਜਿਹੀ ਪਹੀ ਦਿਖ ਜੇਗੀ। ਸਾਈਡ ਤੇ ਤੁਹਾਨੂੰ ਅੰਬੀਆਂ ਦੇ ਦਰਖਤ ਦਿਖ ਜਾਣਗੇ। ਕਿਸੇ ਦਿਨ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਵਾਵਾਂਗੇ। ਉੱਥੇ ਇੱਕ ਅੰਬੀਆਂ ਦਾ ਦਰਖਤ ਹੈ ਜਿੱਥੇ ਪੂਰੇ 12 ਮਹੀਨੇ ਅੰਬ ਲੱਗਦੇ ਆ ਤੇ ਬਾਬਾ ਜੀ ਨੇ ਬਚਨ ਕੀਤੇ ਹੋਏ ਆ। ਦੇਖੋ, ਹੁਣ ਤੁਸੀਂ ਅੱਗੇ ਦੇਖ ਸਕਦੇ ਹੋ ਕਿ ਜਿਹੜਾ ਰੋਡ ਆ ਉਹਨੂੰ ਆਪਾਂ ਜਿਹੜਾ ਕੱਟ ਲਿਆ, ਕੱਟ ਕੇ ਅੱਗੇ ਜੋ ਪਹੀ ਆ, ਪਹੀ ਸਿੱਧਾ ਖੂਹੀ ਸਾਹਿਬ ਤੇ ਪਹੁੰਚੇਗੀ। ਬਹੁਤ ਹੀ ਸ਼ਾਂਤ ਵਾਲੀ ਜਗ੍ਹਾ, ਚਿੜੀਆਂ ਦੀ ਚੀਂ ਚੀਂ। ਦੇਖੋ, ਦੇਖ ਸਕਦੇ ਹੋ ਤੁਸੀਂ ਸਾਹਮਣੇ ਖੂਹੀ ਸਾਹਿਬ ਦਾ ਦਰਵਾਜ਼ਾ ਤੁਹਾਨੂੰ ਦਿਖ ਜਾਵੇਗਾ। ਵਿਊ ਦੇਖ ਸਕਦੇ ਹੋ, ਬਹੁਤ ਹੀ ਸ਼ਾਂਤ ਵਾਲੀ ਇਹ ਜਗ੍ਹਾ। ਮਨ ਨੂੰ ਬਹੁਤ ਸਕੂਨ ਮਿਲਦਾ ਜਦੋਂ ਆਪਾਂ ਇੱਥੇ ਆਉਂਦੇ ਹਾਂ। ਤੁਸੀਂ ਵੀ ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਉਮੀਦ ਕਰਦੇ ਹਾਂ ਤੁਸੀਂ ਵੀ ਇੱਕ ਦਿਨ ਇਹ ਜਗ੍ਹਾ ਤੇ ਜ਼ਰੂਰ ਦਰਸ਼ਨ ਕਰਨ ਆਓਗੇ। ਇੱਥੇ ਖੂਹੀ ਸਾਹਿਬ ਦਾ ਪਾਣੀ ਪੀਂਦੇ ਆ ਸਾਰੇ ਆ ਕੇ, ਜਿੱਥੇ ਬਾਬਾ ਜੀ ਨੇ ਭਗਤੀ ਕੀਤੀ ਸੀ। ਦੇਖੋ, ਦੇਖ ਸਕਦੇ ਹੋ ਤੁਸੀਂ, ਮੇਨ ਗੇਟ ਆ। ਮੇਨ ਗੇਟ ਤੇ ਤੁਹਾਨੂੰ ਹਿਸਟਰੀ ਦਿਖ ਜੇਗੀ। ਹਿਸਟਰੀ ਦੇ ਵਿੱਚ ਸਾਰਾ ਟਾਈਮ ਲਿਖਿਆ ਹੋਇਆ। Then ਆਪਾਂ ਅੱਗੇ ਜਾਵਾਂਗੇ। ਅੱਗੇ ਜਾ ਕੇ ਤੁਹਾਨੂੰ ਸਾਈਡ ਤੇ ਬਹੁਤ ਹੀ ਸੋਹਣੇ ਫੁੱਲ ਬੂਟੇ ਦਿਖ ਜਾਣਗੇ।
ਸਾਹਮਣੇ ਤੁਹਾਨੂੰ ਖੂਹੀ ਸਾਹਿਬ ਦੇ ਦਰਸ਼ਨ ਜਿਹੜੇ ਕਰਵਾ ਰਹੇ ਹਾਂ ਆਪਾਂ। ਚਲੋ ਅੱਗੇ ਜਾ ਕੇ ਆਪਾਂ ਮੱਥਾ ਟੇਕਦੇ ਹਾਂ। ਜਿਹੜੇ ਵੀ ਸੰਗਤ ਪਹਿਲਾਂ ਆਈ ਹੈ, ਉਹਨਾਂ ਨੂੰ ਤਾਂ ਪਤਾ ਹੋਵੇਗਾ। ਗੁਰਦੁਆਰਾ ਸਾਹਿਬ ਤੋਂ 5-6 ਮਿੰਟ ਦਾ ਰਸਤਾ ਇੱਥੇ ਪਹੁੰਚਣ ਦੇ ਲਈ। ਕਿਸੇ ਦਿਨ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਵਾਵਾਂਗੇ। ਅੱਜ ਆਪਾਂ ਤੁਹਾਨੂੰ ਮੇਰੇ ਸ਼ਹਿਰ ਰਾੜਾ ਸਾਹਿਬ ਦੇ ਵਿੱਚ ਬਹੁਤ ਹੀ ਪਵਿੱਤਰ ਧਰਤੀ ਖੂਹੀ ਸਾਹਿਬ ਦੇ ਦਰਸ਼ਨ ਕਰਵਾ ਰਹੇ ਹਾਂ। ਜਦੋਂ ਆਪਾਂ ਨੀਚੇ ਆ ਜਾਂਦੇ ਹਾਂ ਤਾਂ ਸਾਹਮਣੇ ਜੋ ਟੈਬਸ ਲੱਗੀਆਂ ਹੋਈਆਂ ਨੇ, ਇਹਦੇ ਵਿੱਚ ਡਾਇਰੈਕਟਲੀ ਜਿਹੜਾ ਖੂਹੀ ਸਾਹਿਬ ਦਾ ਪਾਣੀ ਆਉਂਦਾ। ਇੱਥੋਂ ਤੁਸੀਂ ਪਾਣੀ ਪੀ ਸਕਦੇ ਹੋ। ਅਗਰ ਤੁਸੀਂ ਨਾਲ ਲੈ ਕੇ ਜਾਣਾ ਚਾਹੋ ਤਾਂ ਵੀ ਤੁਸੀਂ ਲੈ ਕੇ ਜਾ ਸਕਦੇ ਹੋ। ਅਗਰ ਤੁਸੀਂ ਰਾੜਾ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਦਰਸ਼ਨ ਕਰਨ ਵਾਸਤੇ ਆਉਂਦੇ ਹੋ ਤਾਂ ਇੱਧਰ ਖੂਹੀ ਸਾਹਿਬ ਦੇ ਦਰਸ਼ਨ ਵੀ ਜ਼ਰੂਰ ਕਰਕੇ ਜਾਇਆ ਕਰੋ। ਆਪਾਂ ਤੁਹਾਨੂੰ ਲੋਕੇਸ਼ਨ ਦੱਸ ਦਿੱਤੀ ਆ ਸਾਰਾ, ਤਾਂ ਹੁਣ ਜੇ ਤੁਸੀਂ ਆਏ ਤਾਂ ਜ਼ਰੂਰ ਦਰਸ਼ਨ ਕਰਕੇ ਜਾਇਓ। ਸਾਰਾ ਇੱਥੋਂ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਵਿਊ ਵੀ ਜਿਹੜਾ ਦਿਖ ਜਾਵੇਗਾ। ਸਾਹਮਣੇ ਗੁਰਦੁਆਰਾ ਸਾਹਿਬ ਆ, ਕਿਸੇ ਹੋਰ ਦਿਨ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਜ਼ਰੂਰ ਦਰਸ਼ਨ ਕਰਵਾਵਾਂਗੇ।